ਲੈ ਸੱਜਣੋ, ਚਵਾਈ ਕਰ ਸਕਦੇ ਹੋ ਜੇ ਇੱਕ ਬਾਈ ਕਹਿੰਦਾ ਨਾ ਗਾਂ ਵਾਲਾ ਕੰਮ ਹੀ ਆ, ਫਰਾਟੇ ਵਾਲੀ ਚਵਾਈ ਆ, ਦੋਨਾਂ ਪਾਸੇ ਬਹਿ ਕੇ ਚੋਣ ਵਾਲਾ ਕੰਮ ਆ। ਲੈ ਸੱਜਣੋ, ਪਿੰਡ ਕਾਨੇਕੇ ਤੋਂ ਝੋਟੀਆਂ ਦੋ ਲੱਗੀਆਂ ਤੁਹਾਨੂੰ ਦਿਖਾਉਣ, ਇੱਕ ਤਾਜੀ ਸੂਈ ਤੇ ਇੱਕ ਦਿਖਾ ਦਾਂਗੇ ਗੱਬਣ। ਤੇ ਜਿਹੜਾ ਰੇਟ ਆ, ਰੇਟ ਬਿਲਕੁਲ ਜਾਇਜ਼ ਜਿਹਾ ਰਹੂਗਾ। ਆ ਆ ਗਈ ਗੱਬਣ ਝੋਟੀ ਤੇ ਆ ਇੱਕ ਨੰਬਰ ਵਾਲੇ ਆ ਗਈ ਸੱਜਣੋ ਤਾਜੀ ਸੂਈ, ਬਿਲਕੁਲ ਦੂਜਾ ਸੂਆ ਝੋਟੀ ਆ। ਤੇ ਬਾਕੀ ਡਿਟੇਲ ਬਾਈ ਦੱਸ ਦੂਗਾ, ਰੇਟ ਵੀਡੀਓ 'ਚ ਰਹੂਗਾ ਤੇ ਰੇਟ ਕਰਾ ਦੂੰਗਾ ਬਿਲਕੁਲ ਫਿਕਸ ਫਿਕਸ ਜਾਂ। ਹੋਰ ਜੋਬਰਾ ਕਿਵੇਂ ਆ?
ਵਧੀਆ ਜੀ, ਹੋਰ ਤੁਸੀਂ ਦੱਸੋ?
ਚੜ੍ਹਦੀ ਕਲਾ।
ਜਮਾਂ ਜੀ।
ਨਾਮ ਤੇ ਨੰਬਰ ਬੋਲ ਦੇ।
ਨਾਮ ਹਰਜਿੰਦਰ ਸਿੰਘ ਵੀਰੇ, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ, ਨੰਬਰ 7710779391।
771077 9391, ਸੌਖਾ ਜੀ ਆ ਕੰਮ ਹਨਾ।
93 91। ਹਾਂਜੀ, ਸੌਖਾ ਜੀ ਨੰਬਰ।
ਸ਼ੁਰੂਆਤ ਇੱਥੋਂ ਕਰਦੀ ਆ ਫਿਰ, ਇਹਦੇ ਮਾਰਦੀ ਕਰੀ ਕੈਮਰਾ।
ਹਾਂਜੀ ਹਾਂਜੀ।
ਸੁਭਾਅ ਦੀ ਠੰਡੀ ਆ ਨਾ, ਆ ਸੁਭਾਅ ਦੀ ਠੰਡੀ ਸੀਲ, ਸਿੰਗ ਆ ਗਿਆ ਜਮਾ ਕਹਿ ਲਈਏ ਬੰਦ, ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼।
ਜਮਾਂ ਠੰਡੀ ਹੈ ਵੀਰੇ ਸੁਭਾਅ ਦੀ।
ਤੋਰ ਦੇ ਚੋਬਰਾ ਖੋਲ ਕੇ। ਸੂਆ ਕਿੰਨੇ ਦਿਨ ਦੀ ਸੂਈ ਹੋ ਗਈ?
ਸੂਆ ਦੂਜਾ ਜੀ, ਹਫਤੇ ਦੀ ਸੂਈ ਆ ਜੀ, ਇੱਕ ਹਫਤੇ ਦੀ।
ਇੱਕ ਹਫ਼ਤੇ ਦੀ। ਮਗਰ ਬੱਚਾ ਕੀ ਆ?
ਮਗਰ ਬੱਚਾ ਕੱਟਾ ਗਿਆ ਵੀਰੇ।
ਕਿੰਨਾ ਦੁੱਧ ਅੱਜ ਤਿਆਰ ਆ?
ਅੱਜ 12 ਕਿਲੋ ਤੋਂ ਤਿਆਰ ਆ, ਤਿਆਰ ਆ ਜੀ, ਹਾਜ਼ਰ, ਟਾਈਮ ਤੋਂ ਟਾਈਮ ਵਾਲਾ।
12 ਕਿਲੋ ਹਾਜ਼ਰ, ਟਾਈਮ ਤੋਂ ਟਾਈਮ ਵਾਲਾ ਚਵਾ ਦਾਂਗੇ
ਕੰਡੇ ਤੇ ਧਰਾ ਦਾਂਗੇ ਵੀਰੇ।
ਕੰਡੇ ਤੇ।
ਹਾਂਜੀ, 12 ਕਿਲੋ ਕੰਡੇ ਤੇ ਧਰਾ ਦਾਂਗੇ
12 ਕਿਲੋ ਕਹਿ ਫਿਰ ਆ ਕੰਡੇ ਵਾਲਾ ਬਾਈ ਕਹਿੰਦਾ 12 ਕਿਲੋ। ਥੋੜਾ ਜਿਹਾ ਇਹ ਜੀ ਜਿਹਾ ਘੱਟ ਲਾਇਆ ਲੱਗਦਾ ਹਨਾ।
ਜੀ। ਆ ਰਾਤ ਹੀ ਆਈ ਸੀ ਵੀਰੇ ਆਪਣੇ ਕੋਲੇ।
ਠੀਕ ਆ, ਘੁਮਾ ਲਾ ਬਾਈ, ਇੱਥੋਂ ਘੁਮਾ ਲਾ। ਹਾਂ, ਥੋੜਾ ਕਹਿ ਲਈਏ ਵੀ ਲੱਕਾ ਜਿਹਾ ਦੱਬੀ ਖੜੀ ਆ ਨਾ।
ਹਾਂ ਹਾਂ, ਉਹ ਜੀ ਜਾਂ ਫਿਰ ਉੱਪਰ ਮੰਨ ਜਾਂਦਾ ਨਾ ਪਸ਼ੂ ਆ ਕੇ।
ਠੀਕ ਆ ਗੱਲ। ਉਦਾਂ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਤੇ ਬਿਊਟੀ ਵਾਲੀ ਕੱਟੀ ਆ ਗਈ, ਸਿੰਗ ਆ ਗਿਆ ਕਹਿ ਲਈਏ ਜਮਾਂ ਹੀ ਬੰਦ।
ਹਾਂ ਹਾਂ,
ਚਵਾਈ ਦੀ ਕਿਵੇਂ ਰਹੂਗੀ ਬਾਈ?
ਜਮਾ ਪੋਲੀ ਵੀਰੇ, ਧਾਰਾਂ ਮਾਰ ਕੇ ਦਿਖਾ ਦਾਂਗੇ ਆਪਾਂ, ਜਮਾ ਫੋਕੀ।
ਫੋਕੀ ਜਮਾ। ਆ ਲੈ ਆ ਲਿਆ, ਉਰਲੇ ਬੰਨੇ ਲਿਆ, ਆ ਲੈ ਆ ਲਿਆ, ਇੱਥੋਂ ਇੱਥੋਂ ਮਾਰਦੀ ਕਰੀ, ਆਰਡਰ ਤੇ ਮਾਰਦੀ ਕੈਮਰਾ। ਨਸਾਂ ਨੁਸਾਂ ਚੰਗੀਆਂ ਜਾਂਦੀਆਂ ਤੇ ਬਾਕੀ ਸੁਭਾਅ ਦੀ ਬਿਲਕੁਲ ਬਾਈ ਕਹਿੰਦਾ ਠੰਡੀ।
ਮੂਰੇ ਮਾਰੇ ਵੀ ਪੂਰਾ ਫੁੱਲ ਆ ਲੇਵਾ ਵੀਰੇ,
ਤੇ 12 ਕਿਲੋ ਇਹਦੇ ਕੋਲ ਇੱਕ ਤਾਂ ਲੀਟਰ ਹੁੰਦਾ, ਇਹਦੇ ਕੋਲੇ ਬਾਈ ਕਹਿੰਦਾ ਹੈਗਾ 12 ਕੰਡੇ ਵਾਲਾ ਹਾਜ਼ਰ ਦੁੱਧ, ਡੰਗ ਤੋਂ ਡੰਗ ਚੋਣ ਵਾਲਾ ਹਨਾ।
ਕੰਡੇ ਵਾਲਾ ਵੀਰੇ। ਹਾਂਜੀ,
ਮੈਲੇ ਮੂਲੇ ਲੱਗ ਕੇ ਕਿੰਨਾ ਕੁ ਕਰ ਸਕਦੀ ਆ?
15 ਤੋਂ ਬਾਹਰ ਚੱਲ ਜੂ ਵੀਰੇ।
15 ਕਿਲੋ ਹੀ ਕਰਦੇ, 15 ਵੀ ਖਾਸਾ ਹੋ ਜਾਂਦਾ।
ਹਾਂ, 15 ਦਾ ਕੋਈ ਚੱਕਰ ਹੀ ਨਹੀਂ।
ਸੁਭਾਅ ਦੀ ਠੰਡੀ ਰਹੂਗੀ ਜਮਾ। ਲੈ ਬੱਚਾ ਲਾ ਕੇ ਧਾਰਾਂ ਦਿਖਾ ਦੇ ਇਹਦੀਆਂ ਮਾਰ ਕੇ ਕਿਰਾਂ।
ਹਾਂ, ਜਮਾ ਠੰਡੀ ਰਹੂ।
ਤੇ ਲੈ ਸੱਜਣੋ, ਚਵਾਈ ਕਰ ਸਕਦੇ ਹੋ ਜੇ ਇੱਕ ਬਾਈ ਕਹਿੰਦਾ ਨਾ ਗਾਂ ਵਾਲਾ ਕੰਮ ਹੀ ਆ, ਫਰਾਟੇ ਵਾਲੀ ਚਵਾਈ ਆ, ਦੋਨਾਂ ਪਾਸੇ ਬਹਿ ਕੇ ਚੋਣ ਵਾਲਾ ਕੰਮ ਆ।
ਦਿਖਾ।
ਸੁਭਾਅ ਦੀ ਬਿਲਕੁਲ ਠੰਡੀ, ਬਾ ਜ਼ਿਆਦੇ ਨਾ ਖਰਾਬ ਕਰ, ਥੱਲੇ ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ। ਅਗਾੜੀ ਪਿਛਾੜੀ ਕਰਾ ਦੀ ਗੈਰੀ ਚੈੱਕ ਇੱਥੋਂ। ਤੇ ਚਵਾਈ ਦੀ ਇਹ ਮੰਨ ਲਓ ਬਿਲਕੁਲ ਠੰਡੀ ਰਹੂਗੀ। ਇਹ ਇੱਥੋਂ ਇੱਥੋਂ ਜਮਾ ਪੋਲੀ ਆ। ਲੈ 10 ਫੁੱਟ ਤੇ ਜਾਣ ਵਾਲਾ ਕੰਮ ਆ, ਤਾਂ ਉਹ ਕੰਮ ਨਹੀਂ ਹੈਗਾ ਵੀ ਯਾਰ ਗਰਮ ਗੁਰਮ ਹੋਊਗੀ ਝੋਟੀ ਕਿਤੋਂ ਵੀ ਹਨਾ।
ਹਾਂ ਹਾਂ, 1.45 ਦੇ ਦਾਂਗੇ ਵੀਰੇ,
ਕਿੰਨੇ ਪੈਸੇ ਕਿੰਨੇ ਜਮੀ ਜਾਇਜ਼ ਇਹਦੇ? ਜਮੀ ਫਿਕਸ ਜਾ ਕਰ ਦੇ, ਜਮੀ ਜਮੀ 1.42 ਦੀ।
ਮੈਂ ਕਰ ਦਾਂਗੇ ਮਨ ਤਾਂ 42 ਦੇ ਦਾਂਗੇ। ਹਾਂਜੀ,
ਹਾਂ, 1 ਲੱਖ ਤੇ 42 ਦੀ ਬਾਈ ਕਹਿੰਦਾ ਦੇ ਦਾਂਗੇ। ਦੁੱਧ 12 ਕਿਲੋ ਕੰਡੇ ਲਵਾ ਕੇ ਦੇ ਦਾਂਗੇ। ਤੇ ਇਹ ਮੰਨ ਲਓ ਮੈਲੇ ਮੂਲੇ ਚੱਲ ਕੇ ਬਾਈ ਕਹਿੰਦਾ ਨਾ 15 ਦੇ ਲਾਗੇ ਛਾਗੇ ਝੋਟੀ ਦੁੱਧ ਕਰ ਜੂ।
ਬਾਕੀ ਸਿਰੇ ਮੂਹਰ ਨੂੰ ਵੀ ਲੇਵਾ ਪੂਰਾ ਫੁੱਲ ਆ ਵੀਰੇ, ਐ ਸੀਲ ਠੰਡੀ ਆ, ਜਿਵੇਂ ਕੋਈ ਚੱਕਰ ਹੀ ਨਹੀਂ ਹੈਗਾ।
ਠੀਕ ਹੈ ਗੱਲ, ਠੀਕ ਹੈ ਵੀ ਜਦੋਂ ਮਰਜ਼ੀ ਬਹਿ ਜਾ।
ਜਦੋਂ ਮਰਜੀ ਬਹਿ ਜਾਓ, ਲੈ ਪੁੱਠੇ ਪਾਸੇ ਬਹਿ ਕੇ ਧਾਰਾਂ ਮਾਰ ਤੂੰ,
ਚੱਕ ਲੈ ਗਰੀ ਹੋਏ, ਇੱਧਰਲੇ ਬੰਨੇ ਦੀ ਵੀ ਧਾਰਾਂ ਮਾਰਤੀਆਂ ਬਾਈ ਨੇ, ਉਹ ਚੀਜ਼ ਨਹੀਂ ਰਹੂਗਾ।
ਕੋਈ ਚੱਕਰ ਹੀ ਨਹੀਂ ਹੈਗਾ ਇਹਨੂੰ। ਉਹ ਮੈਂ
ਆ ਗਰਮ ਗਾਈ ਵਾਲਾ ਕੰਮ ਹੀ ਆ।
ਆ ਦੀ ਬਹਿ ਕੇ ਧਾਰਾਂ ਮਾਰਦਾ ਚਾਹੇ।
ਠੀਕ ਹੈ, ਠੀਕ ਹੈ ਗੱਲ।
ਹਾਂ,
ਤੇ ਹੁਣ ਮਾਰਦੇ ਘਰੀ ਆ ਮੱਝ ਤੇ ਓਏ, ਆਹ ਤਾਂ ਗੱਬਣ ਹੀ ਆ। ਆਰਡਰ ਕਰਾ ਚੈੱਕ ਇਹਦਾ, ਗੱਬਣ ਦਾ ਐਂ ਲੱਗਦਾ ਜਿਵੇਂ ਬਾਜ਼ਾਰ ਲਾ ਰੱਖੀ ਹੁੰਦੀ ਆ ਨਾ।
ਇੱਥੋਂ ਕਰਾ ਦੀ ਚੈੱਕ।
ਫੋੜਾ ਮਾਰ ਦੇ।
ਤੇ ਰੰਗ ਰੁੰਗ ਕਹਿ ਸਕਦੇ ਆ ਬਾਹਲਾ ਜ਼ਹਿਰੀ ਆ ਗਿਆ। ਤੇ ਹਾਈਟ ਆ ਗਈ ਮੀਡੀਅਮ ਹਨਾ, ਕੱਦ ਨਹੀਂ ਬਾਹਲਾ ਵੱਡਾ।
ਹਾਂ, ਰੰਗ ਵੀਰੇ ਹਾਈਟ ਮੀਡੀਅਮ ਹੈ ਵੀਰੇ, ਪਰ ਉਹ
ਤੋਰ ਦੇ ਚੋਬਰਾ ਖੋਲ ਕੇ।
ਜਿੱਡਾ ਜਿੱਡਾ ਕੱਦ ਆ ਓਡਾ ਹੀ ਲੇਵਾ ਚੱਕੀ ਫਿਰਦੀ ਆ।
ਠੀਕ ਹੈ ਗੱਲ। ਤੇ ਰੰਗ ਰੁੰਗ ਬਾਹਲਾ ਆ ਗਿਆ ਤੇ ਨਸਾਂ ਨੁਸਾਂ ਬਾਹਲੀਆਂ ਆ ਗਈਆਂ ਸਰੀਰ ਤੇ ਹਨਾ, ਬਿਲਕੁਲ ਪਤਲੇ ਚਮੜੇ ਜੀ ਆ ਗਈ।
ਹਾਂਜੀ ਹਾਂਜੀ।
ਸੂਆ ਇਹਦਾ
ਸੂਆ ਵੀਰੇ ਤੀਜਾ।
ਤੀਜਾ ਸੂਆ, ਸਿੰਘ ਸਿੰਘ ਤੋਂ ਤੀਜਾ ਲੱਗਦੀ ਆ ਹਨਾ, ਬਾਡੀ ਤੋਂ ਆਰਡਰ ਤੋਂ ਤਾਂ ਚਾਹੇ ਇਹਨੂੰ ਦੂਜਾ ਸੂਆ ਕਹਿ ਦੇ।
ਹਾਂਜੀ। ਹਾਂ ਹਾਂ, ਦੂਜਾ ਸੂਆ ਕਹਿ ਕੇ ਵੇਚਦੀ ਚਾਹੇ, ਪਰ ਜਿਹੜਾ ਹੈ
ਆ ਰੰਗ ਰੁੰਗ ਇਹ ਕਹਿ ਸਕਦੇ ਆ ਵੀ ਜਮਾਂ ਹੀ ਐਨ ਆ ਗਿਆ ਜਿਹੜਾ ਗਹਿਰਾ ਕਾਲਾ ਕਹਿ ਦਿੰਦੇ ਨਾ, ਜੈਡ ਬਲੈਕ ਲੇਵਾ। ਇਹ ਮੰਨ ਲਓ ਵੀ ਬਾਹਰ ਵਾਲੀਆਂ ਗਾਵਾਂ ਨਾਲ ਦਾ ਰਹੂਗਾ, ਬਿਲਕੁਲ ਫਿਕਸ ਆਰਡਰ। ਦਿਨ ਕਿੰਨੇ ਕੱਢ ਦੂਗੀ ਬਾਈ ਇਹ?
ਦਿਨ ਕੱਢ ਜੂਗੀ ਵੀਰੇ 2-4 ਦਿਨ ਹਜੇ।
2-4 ਦਿਨ ਕੱਢ ਦੂ।
ਹਾਂ,
ਸੂ ਚਾਹੇ ਆਥਣ ਨੂੰ ਪਵੇ, ਤਿਆਰੀ ਫੁੱਲ ਆ ਹਨਾ।
ਤਿਆਰੀ ਫੁੱਲ ਆ ਵੀਰੇ, ਲੇਵਾ ਤਾਂ ਹਜੇ ਐ ਮੰਨ ਲਓ ਵੀ ਪੂਰਾ ਫੁੱਲ ਫਸ ਕੇ ਸੂ ਜਦੋਂ ਸੂਈ।
ਠੀਕ ਹੈ ਗੱਲ। ਆਰਡਰ ਰਹੂਗਾ ਅੱਗੇ ਪਿੱਛੇ ਦਾ, ਸੁਭਾਅ ਦੀ ਵੀ ਠੰਡੀ ਆ ਕਰੀ।
ਪੂਰੀ ਠੰਡੀ ਸੀਲ ਆ ਵੀਰੇ, ਆਪਾਂ ਗਰਮ ਮੈਂ ਲੈਂਦੀ ਨਹੀਂ।
ਇੱਥੋਂ ਕਰਾ ਦੀ ਚੈੱਕ ਓਏ, ਇਹ ਛੱਡ ਦੇ ਛੱਡ ਦੇ, ਗਾਂ ਵਾਲੇ ਬੰਨਿਓ ਕਰਾ ਦੇ ਆਰਡਰ ਚੈੱਕ। ਉਹੀ ਗੱਲ ਆ ਵੀ ਅੱਗੇ ਅੱਗੇ ਪਿੱਛੇ ਦਾ ਆਰਡਰ ਰੱਖਦੀ ਆ ਤੇ ਨਸਾਂ ਨੁਸਾਂ ਰੱਖਦੀ ਆ ਬਾਹਲੀਆਂ ਕਮਾਲ ਦੀਆਂ। ਪੈਸੇ ਕਿੰਨੇ ਇਹਦੇ ਜਮੀ?
ਇਹਦਾ ਮੁੱਲ ਤਾਂ 1.20 ਕਰਦੇ ਆ ਵੀਰੇ, 1.15 ਹੀ ਦੇ ਦਾਂਗੇ।
1.15 ਦੀ ਹਾਂ ਨਾ। ਕਿੰਨਾ ਕੁ ਦੁੱਧ ਪਾ ਦੂਗੀ?
ਹਾਂ, ਦੁੱਧ ਪਾ ਦੂਗੀ ਜਿਹੜੇ ਹਿਸਾਬ ਨਾਲ ਲੇਵਾਗਾ 14-15 ਕਿਲੋ।
ਠੀਕ ਆ ਗੱਲ। ਤੇ ਉਰਲੇ ਬੰਨੇ ਮਾਰਦੀ ਗਰੀ ਕੈਮਰਾ, ਇੱਥੋਂ ਕਰਾ ਦੀ ਆਰਡਰ ਚੈੱਕ ਤੇ ਨਸਾਂ ਨੁਸਾਂ ਕਰਾ ਦੀ ਚੈੱਕ। ਅੱਗੇ ਪਿੱਛੇ ਵਾਲਾ ਆਰਡਰ ਆ ਗਿਆ, ਉਹ ਗੱਲ ਨਹੀਂ ਹੈਗੀ ਵੀ ਯਾਰ ਕੱਲਾ ਪਿੱਛੇ ਪਿੱਛੇ ਗਾਂ ਵਾਲੇ ਬੰਨੇ ਨਹੀਂ। ਤੇ ਰੰਗ ਰੁੰਗ ਮੈਂ ਤੁਹਾਨੂੰ ਦਿਖਾਈ ਦਿੱਤਾ ਵੀ ਤੇਲ ਤੂਲ ਨਹੀਂ ਇਹਦੇ ਬਾਹਲਾ ਲੱਗਿਆ। ਬਾਈ ਕਹਿੰਦਾ ਰੰਗ ਹੀ ਬਾਹਲਾ ਜ਼ਹਿਰੀ ਆ ਨਾ, ਰੰਗ ਹੀ ਬਾਹਲਾ ਜ਼ਹਿਰੀ ਆ ਝੋਟੀ ਦਾ।
ਹਾਂ, ਰੰਗ ਹੀ ਵਾਲਾ ਜਰੀ ਹੈ।
ਜਦੋਂ ਐ ਨੂੰ ਜਾਊਗੇ ਇੱਥੋਂ ਕਰਾ ਦੀ ਚੈੱਕ।
ਬਾਕੀ ਸਿਰੇ ਥਣ ਦਾ ਸਾਈਜ਼ ਵੀਰੇ ਪੂਰਾ ਮੁੱਠੀ ਮੁੱਠੀ ਵਾਲਾ ਪੂਰਾ।
ਠੀਕ ਹੈ ਗੱਲ। ਤੇ ਰੇਟ ਬਿਲਕੁਲ ਜਾਇਜ਼ ਜਾ ਰਹੂਗਾ, 1 ਲੱਖ ਤੇ ਦੇਣੀ ਹੈ 1.15 ਦੀ।
ਰੇਟ ਜਾਇਜ਼ ਨੇ ਵੀਰੇ, 15,000 ਰੁਪਏ ਦੇਣੀ ਹੈ,
ਆਹ ਝੋਟੀ 1.42 ਦੀ, ਜੇ ਕਿਸੇ ਨੇ ਦੋਨੇ ਲੈਣੀਆਂ ਹੋਈਆਂ ਦੋਨਾਂ ਚੋਂ ਕਰ ਦਾਂਗੇ ਮਾਨਤਾਨ।
1.42 ਦੇ। ਕੋਈ ਨਾ ਕਰ ਦਾਂਗੇ ਉਦਾਂ ਦਾ। ਹਾਂ, ਕਰ ਦਾਂਗੇ।
ਨੰਬਰ ਬੋਲ ਦੇ ਤੇਰਾ।
77 10 77 93 91 93 91।
771077 9391। ਇੱਕ ਤੁਹਾਨੂੰ ਗੱਬਣ ਮੱਝ ਦਿਖਾਤੀ, ਤੀਜਾ ਸੂਆ, ਦਿਨ ਬਾਈ ਕਹਿੰਦਾ 2-4 ਕੱਢਦੀ ਆ। ਤੇ ਇੱਕ ਤੁਹਾਨੂੰ ਦਿਖਾਤੀ ਸੱਜਣੋ ਆ ਦੂਜਾ ਸੂਆ ਝੋਟੀ, ਨਸਾਂ ਨੁਸਾਂ ਆ ਗਈਆਂ ਬਾਡੀ ਤੇ ਫੁੱਲ, ਤੇ ਸੁਭਾਅ ਦੀ ਬਾਹਲੀ ਜ਼ਿਆਦਾ ਨਿੱਘੀ ਆ। ਬੱਚਾ ਇਹਨੂੰ ਬਾਈ ਕਹਿੰਦਾ ਲਾਓ ਨਾ ਲਾਓ ਉਹ ਸਮੱਸਿਆ ਨਹੀਂ ਹੋਊਗੀ।
ਇਹਦਾ ਕੋਈ ਚੱਕਰ ਹੀ ਨਹੀਂ ਸਵਾਲ ਆ ਤਾਂ ਵੀਰੇ। ਲੈ।
ਲੈ ਚੱਕ, ਬਾਈ ਕਹਿੰਦਾ ਜੇ 10 ਸਾਰੀ ਬਹਿ ਕੇ ਧਾਰਾਂ ਮਾਰਦੇ, ਜਿੱਧਰ ਦੀ ਮਰਜ਼ੀ ਮਾਰਦੇ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।